ਨੌਂ ਸੌ ਤੀਹ ਨੰਬਰ।
ਕੁਐਸਚਨ ਪੜ੍ਹਨਾ ਚਾਹੋਗੇ?
ਨਹੀਂ ਜੀ, ਪੜ੍ਹਿਆ
ਜੀ। ਸਰਦਾਰ ਲਾਲਜੀਤ ਸਿੰਘ ਭੁੱਲਰ, ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਜਵਾਬ ਦੇਣਗੇ। ਜਵਾਬ ਤੁਹਾਡੇ ਕੋਲ ਆ ਗਿਆ ਹੋਣਾ, ਸਪਲੀਮੈਂਟਰੀ ਹੈ ਤਾਂ ਪੁੱਛ ਲਓ ਜੀ।
ਸਰ, ਇਸ ਤਰ੍ਹਾਂ ਕਿ ਮੇਰੇ ਹਲਕੇ ਦੇ ਇੱਕ ਸਾਰਿਆਂ ਨਾਲੋਂ ਵੱਡਾ ਕਸਬਾ ਕਾਹਨੂੰਵਾਨ, ਉਹਦੇ ਵਿੱਚ ਕੋਈ ਚਾਰ ਪੰਜ ਏਕੜ ਬੜੀ ਕੀਮਤੀ ਜ਼ਮੀਨ ਤੇ ਮਹਿਕਮਾ ਇਹਨਾਂ ਦਾ ਜਿਹੜਾ ਡਿਵੈਲਪਮੈਂਟ ਤੇ ਪੰਚਾਇਤ ਦਾ, ਬੀਡੀਪੀਓ ਤੇ ਸੈਕਟਰੀ ਨੇ ਰਲ ਕੇ ਸਰਪੰਚ ਦੇ ਨਾਲ ਕਬਜ਼ਾ ਉੱਥੇ ਕਰਾਇਆ।
ਜੀ।
ਇਹ ਛੇ ਮਹੀਨੇ ਹੋ ਚੁੱਕੇ ਨੇ। ਇਹ ਡੀਸੀ ਸਾਹਿਬ ਨਾਲ ਮੈਂ ਗੱਲ ਕੀਤੀ, ਉਹਨਾਂ ਏਡੀਸੀ ਡਿਵੈਲਪਮੈਂਟ ਦੀ ਡਿਊਟੀ ਲਗਾਈ। I am thankful, ਜਿਹੜਾ ਏਡੀਸੀ ਡਿਵੈਲਪਮੈਂਟ ਸੀ ਉਸ ਨੇ ਰਿਪੋਰਟ ਦਿੱਤੀ, ਜਿਹਦੇ ਵਿੱਚ ਉਹਨਾਂ ਇੰਡਿਕਟ ਕੀਤਾ ਸਰਪੰਚ ਨੂੰ ਵੀ, ਬੀਡੀਪੀਓ ਨੂੰ ਵੀ ਤੇ ਸੈਕਟਰੀ ਨੂੰ। ਮੇਰੀ ਗੁਜ਼ਾਰਿਸ਼ ਇੰਨੀ ਹੈ ਭੁੱਲਰ ਸਾਹਿਬ ਤੁਹਾਡੇ ਕੋਲ ਕਿ ਜਿਹੜੀ ਇਨਕੁਆਰੀ ਏਡੀਸੀ ਨੇ ਕਰਕੇ ਇੰਡਿਕਟ ਕੀਤਾ, ਤੁਸੀਂ ਖੁਦ ਐਕਸੈਪਟ ਕਰ ਲਈ, ਉਹਨੂੰ ਹੁਣ ਤੁਸੀਂ ਡੀਡੀਪੀਓ ਨੂੰ ਘੱਲ ਦਿੱਤਾ। ਜੇ ਥਾਣੇਦਾਰ ਨੇ ਇੰਡਿਕਟ ਕੀਤਾ, ਹੌਲਦਾਰ ਕੋਲ ਤੇ ਜਾਂਦੀ ਨਹੀਂ। It should have either gone to the director or it should have gone to the secretary of the department. Number one ਇਹ ਹੈ ਕਿ ਅਜੇ ਤੱਕ ਉਹ ਐਨਕਰੋਚਮੈਂਟ ਜਿਹੜੀ ਹੈ, ਕਬਜ਼ਾ ਅਜੇ ਤੱਕ ਨਹੀਂ ਹਟਾਇਆ ਗਿਆ। ਡੀਸੀ ਸਾਹਿਬ ਨੇ ਮੈਨੂੰ ਯੈਸ ਕੀਤੀ, ਤੁਹਾਨੂੰ ਈਵਨ ਆਨਰੇਬਲ ਹਾਈ ਕੋਰਟ ਨੂੰ ਸਾਨੂੰ ਸਰ ਦਰਵਾਜ਼ੇ ਖਟਖਟਾਣੇ ਪਏ। ਉਹਨਾਂ ਦੀ ਡਾਇਰੈਕਸ਼ਨਸ ਵੀ ਤੁਹਾਨੂੰ ਐਜ਼ ਅ ਮਿਨਿਸਟਰ ਆ ਚੁੱਕੀਆਂ ਨੇ ਕਿ ਕਬਜ਼ਾ ਹਟਾਓ ਤੇ ਇਹਨਾਂ ਮਹਿਕਮੇ ਤੇ, ਸਰਪੰਚ ਉੱਤੇ, ਬੀਡੀਪੀਓ ਤੇ ਤੇ ਜਿਹੜਾ ਪੰਚਾਇਤ ਸੈਕਟਰੀ ਇਹਦੇ ਤੇ ਤੁਸੀਂ ਬਕਾਇਦਾ ਤੌਰ ਆਪਣਾ ਡਿਪਾਰਟਮੈਂਟਲ ਇਹਦੇ ਤੇ ਜਿਹੜਾ ਐਕਸ਼ਨ ਕਰੋ ਜੀ। ਕਾਈਂਡਲੀ ਇਹ ਮੈਨੂੰ ਦੱਸੋ ਕਦੋਂ ਤੱਕ ਕਬਜ਼ਾ ਹਟਵਾ ਦੋਗੇ ਤੇ ਜਿਹੜਾ ਡਿਪਾਰਟਮੈਂਟਲ ਐਕਸ਼ਨ ਹੈ ਆਪਣੇ ਬੀਡੀਪੀਓ ਤੇ ਸੈਕਟਰੀ ਤੋਂ ਕਦੋਂ ਤੱਕ ਹੋ ਜਾਏਗਾ? ਕਾਈਂਡਲੀ ਇੰਨੀ ਗੱਲ ਬਸ ਮੈਂ ਪੁੱਛਣਾ ਚਾਹੁੰਦਾ।
ਪ੍ਰਸ਼ਨ ਕਾਲ ਖਤਮ ਹੁੰਦਾ ਹੈ। ਬਾਕੀ ਰਹਿੰਦੇ ਪ੍ਰਸ਼ਨ ਦੇਣਾ ਚਾਹੁੰਦੇ ਹੋ, ਬੋਲੋ।
ਮਾਨਯੋਗ ਸਪੀਕਰ ਸਾਹਿਬ, ਇਹ ਮਾਨਯੋਗ ਮੈਂਬਰ ਸਾਹਿਬ ਨੇ ਜਿਹੜੀ ਗੱਲ ਕੀਤੀ, ਵਾਕਈ ਉਹ ਧਿਰ ਕਬਜ਼ਾ ਕਰ ਰਹੀ ਸੀ ਤੇ ਜਦੋਂ ਪਤਾ ਲੱਗਾ ਕਬਜ਼ਾ ਕਰ ਰਹੇ ਆ ਤੇ ਮੈਂ ਆਪ ਖੁਦ ਡੀਐਸਪੀ ਸਾਹਿਬ ਨਾਲ, ਏਡੀਸੀ ਸਾਹਿਬ ਨਾਲ ਰਾਬਤਾ ਕੀਤਾ ਵੀ ਇਹ ਜਿਹੜੀ ਜ਼ਮੀਨ ਹੈ ਆਬਾਦੀ ਦੇ ਦੀ ਆ, ਸਾਡੀ ਪੰਚਾਇਤੀ ਜ਼ਮੀਨ ਹੈ, ਇਸ ਤੇ ਜਿਹੜਾ ਵੀ ਬੰਦਾ ਕਬਜ਼ਾ ਕਰ ਰਿਹਾ ਉਹਨੂੰ ਜਲਦ ਤੋਂ ਜਲਦ ਰੋਕਿਆ ਜਾਵੇ।
ਬੋਲੋ।
ਉਹਨੂੰ ਜਾ ਕੇ ਰੋਕਿਆ ਗਿਆ। ਉਹਦੇ ਬਾਅਦ ਉਹ ਬੰਦੇ ਜਿਹੜੇ ਕਬਜ਼ਾ ਕਰ ਰਹੇ ਸਨ, ਉਹਨਾਂ ਨੇ ਕੋਰਟ ਦੇ ਵਿੱਚੋਂ ਕੋਈ ਸਟੇ ਲਿਆ ਕੇ, ਜਿਹਦੇ ਨਾਲ ਉਹ ਚਾਰ ਦੀਵਾਰੀ ਵਾਰ ਰਹੇ ਸਨ ਵੀ ਸਾਡੇ ਕੋਲ ਸਟੇ ਆ, ਜਿਹਦਾ ਕਰਕੇ ਅਧਿਕਾਰੀ ਵੀ ਥੋੜਾ ਡਰ ਜਾਂਦੇ ਆ, ਉਹ ਲਿਆ ਕੇ ਉਹਨਾਂ ਨੇ ਅਧਿਕਾਰੀਆਂ ਨੂੰ ਵਿਖਾਇਆ, ਪਰ ਫਿਰ ਵੀ ਆਪਾਂ ਉਹਦੇ ਵਿੱਚ ਨਿੱਜੀ ਦਖਲ ਦੇ ਕੇ ਉਹ ਚਾਰ ਦੀਵਾਰੀ ਰੁਕਵਾਈ, ਕਬਜ਼ਾ ਉਹਨਾਂ ਦਾ ਰੁਕਵਾਇਆ ਜਿਹੜੀ ਉਹ ਚਾਰ ਦੀਵਾਰੀ ਕਰਦੇ ਪਏ ਸੀ।
ਧਿਆਨ ਦਿਓਗੇ ਨਾ, ਜ਼ੀਰੋ ਆਵਰ ਹੋ ਗਈ, ਜ਼ੀਰੋ ਆਵਰ ਹੋ ਗਈ।
ਉਹਦੇ ਬਾਅਦ ਉਹ ਬੰਦੇ ਮੇਰੇ ਕੋਲ ਆਏ ਜਿਹੜੇ ਬੰਦੇ ਕਬਜ਼ਾ ਕਰਦੇ ਸੀ ਤੇ ਉਹ ਕਹਿੰਦੇ ਵੀ ਭੁੱਲਰ ਸਾਹਿਬ, ਅਸੀਂ ਵੋਟਾਂ ਤੁਹਾਨੂੰ ਪਾਈਆਂ ਆਮ ਆਦਮੀ ਪਾਰਟੀ ਨੂੰ, ਤੇ ਜਿਹੜੇ ਪਹਿਲੇ ਅਕਾਲੀ ਕਾਂਗਰਸੀ ਉਹ ਕਬਜ਼ਾ ਕਰਾਉਂਦੇ ਹੁੰਦੇ ਸੀ ਤੇ ਤੁਸੀਂ ਸਾਡਾ ਕਬਜ਼ਾ ਛਡਾਈ ਜਾਂਦੇ ਜੇ। ਮੈਂ ਇਹ ਗੱਲ ਕਹੀ ਮਾਨਯੋਗ ਸਪੀਕਰ ਸਾਹਿਬ, ਇਹ ਬੰਦੇ ਉਹ ਵੀ ਸੁਣਨਗੇ, ਉਹਨਾਂ ਨੂੰ ਵੀ ਪਤਾ ਲੱਗ ਜੂ ਵੀ ਭਾਵੇਂ ਕੋਈ ਹੋਵੇ ਅਕਾਲੀ, ਭਾਵੇਂ ਕਾਂਗਰਸੀ ਤੇ ਭਾਵੇਂ ਸਾਡੇ ਵਾਲਾ, ਜਿਹੜਾ ਪੰਚਾਇਤੀ ਜ਼ਮੀਨ ਤੇ ਕਬਜ਼ਾ ਕਰੂ ਉਹ ਸਾਡਾ ਕੁਝ ਨਹੀਂ ਲੱਗਦਾ, ਭਾਵੇਂ ਸਾਨੂੰ ਵੋਟ ਪਾਈ ਭਾਵੇਂ ਨਹੀਂ ਪਾਈ। ਇਹ ਜ਼ਮੀਨ ਛੁੱਟਣੀ ਛੁੱਟਣੀ ਆ।
ਬਾਰਾਂ ਹਜ਼ਾਰ ਤਿੰਨ ਸੌ ਇਕਤਾਲੀ ਏਕੜ ਜ਼ਮੀਨ ਜਿਹੜੀ ਪੰਜਾਬ ਸਰਕਾਰ ਦੇ ਅਧੀਨ ਲਿਆਂਦੀ, ਜਿਹੜੀ ਪੰਚਾਇਤੀ ਜ਼ਮੀਨ, ਤੇ ਉਹਨਾਂ ਬੰਦਿਆਂ ਨੇ ਅੱਗੋਂ ਕਿਹਾ ਵੀ ਫਿਰ ਸਾਨੂੰ ਵੋਟਾਂ ਪਾਈਆਂ ਦਾ ਕੀ ਫਾਇਦਾ, ਪੁਰਾਣੇ ਤੇ ਕਬਜ਼ਾ ਕਰਾਉਂਦੇ ਸੀ। ਉਹ ਮੈਂ ਕਿਹਾ ਫਿਰ ਤੂੰ ਪੁਰਾਣਿਆਂ ਨੂੰ ਪਾ ਦੀ, ਅਸੀਂ ਤੇ ਨਹੀਂ ਕਬਜ਼ਾ ਕਰਨ ਦੇਣਾ, ਅਸੀਂ ਤੇ ਪੰਚਾਇਤੀ ਜ਼ਮੀਨ ਦਾ ਕਬਜ਼ਾ ਛਡਾਉਣਾ।
ਚਾ ਠੀਕ, thank you,
ਸਰਪੰਚ ਸਸਪੈਂਡ ਕੀਤਾ, ਜਿਹੜਾ ਸੈਕਟਰੀ ਸੰਬੰਧਿਤ ਉੱਤੇ ਕਾਰਵਾਈ ਇੱਕ ਦੋ ਦਿਨਾਂ 'ਚ ਹੋ ਜਾਣੀ ਜੀ, ਉੱਤੇ ਕਾਰਵਾਈ ਚੱਲਦੀ ਪਈ ਆ।
ਠੀਕ ਹੈ ਜੀ, thank thank you.
ਉਹ
ਪ੍ਰਸ਼ਨ ਕਾਲ ਖਤਮ ਹੁੰਦਾ ਹੈ। ਬਾਕੀ ਰਹਿੰਦੇ ਪ੍ਰਸ਼ਨ ਪੰਜਾਬ ਵਿਧਾਨ ਸਭਾ ਦੀ ਕਾਰਜਵਿਧੀ ਅਤੇ ਕਾਰਜ ਸੰਚਾਲਨ ਨਿਯਮਾਵਲੀ ਦੇ ਨਿਯਮ ਅਠੱਤੀ ਅਧੀਨ ਉੱਤਰ ਦਿੱਤੇ ਸਮਝੇ ਗਏ ਸਮਝੇ ਜਾਣ। ਹੁਣ ਅਸੀਂ ਏਜੰਡੇ ਦੀ ਅਗਲੀ ਆਈਟਮ ਲਵਾਂਗੇ। ਯੈਸ ਬਾਜਵਾ ਜੀ, ਬਾਜਵਾ ਜੀ, ਜ਼ੀਰੋ ਆਵਰ, ਬਾਜਵਾ ਜੀ, ਜ਼ੀਰੋ ਆਵਰ ਜੀ।
ਅਸ ਪਹਿਲੇ ਮੇਰੇ ਮੇਰਾ ਟਾਈਮ ਇਹਨਾਂ ਨੂੰ ਦੇ ਦਿਓ ਪਲੀਜ਼।
ਬਾਜਵਾ ਸਾਹਿਬ, ਇਹ ਸਪੀਕਰ ਨੇ ਦੇਖਣਾ ਜੀ, ਤੁਸੀਂ ਬੋਲਣਾ ਚਾਹੁੰਦੇ ਹੋ?
ਇੰਪੋਰਟੈਂਟ ਨਹੀਂ, ਮੈਂ ਵੀ ਜ਼ਰੂਰ ਬੋਲਾਂਗਾ ਪਰ ਪਹਿਲੇ।
ਤੁਸੀਂ ਕੋਈ ਗੱਲ ਕਰਨਾ ਚਾਹੁੰਦੇ ਸੀ, ਆਪਦੀ ਗੱਲ ਕੰਪਲੀਟ ਕਰ ਲਓ ਜੀ।
ਅੱਛਾ, ਮੇਰੀ ਇੱਕੋ ਗੁਜ਼ਾਰਿਸ਼ ਹੈ ਭੁੱਲਰ ਸਾਹਿਬ, ਬੈਂਚ ਤੇ ਬੈਠਿਆਂ ਜਾਨ ਨਹੀਂ ਛੁੱਟਣੀ। ਹਾਊਸ ਦੇ ਵਿੱਚ ਇੰਸ਼ੋਰੈਂਸ ਦਿਓ ਕਿ ਕਬਜ਼ਾ ਕਿਸ ਦਿਨ ਤੱਕ ਹਟਵਾਓਗੇ ਤੇ ਇਹਨਾਂ ਬੀਡੀਪੀਓਸ ਤੇ ਪੰਚਾਇਤ ਸੈਕਟਰੀਆਂ ਤੇ, ਕਿਉਂਕਿ ਇਹ ਸਮੁੱਚੇ ਪੰਜਾਬ 'ਚ ਇਹੀ ਕੰਮ ਚੱਲਦਾ। ਤੋ ਕਿਰਪਾ ਕਰਕੇ ਜੇ ਤੁਸੀਂ ਕੋਈ ਚੰਗਾ ਕੰਮ ਕਰ ਰਹੇ ਹੋ, ਮੈਂ ਉਹਨੂੰ ਐਪਰੀਸ਼ੀਏਟ ਕਰਦਾ, ਤੇ ਇਹਨੂੰ ਕਾਈਂਡਲੀ ਕਬਜ਼ਾ ਛਡਵਾਓ।
Thank you,
ਅਸੀਂ ਵੀ ਤੁਹਾਡੀ ਇਸੇ 'ਚ ਮਦਦ ਕਰ ਰਹੇ ਹਾਂ। ਤੇ ਆਪਣੇ ਜਿਹੜੇ ਐਰਿੰਗ ਆਫੀਸਰਸ ਨੇ, ਜਿਹੜੇ ਗਿੱਝੇ ਨੇ ਇਸ ਕੰਮ ਦੇ, ਪੁਰਾਣੇ ਵਕਤਾਂ ਦੇ ਗਿੱਝੇ ਨੇ, ਉਹਨਾਂ ਨੂੰ ਵੀ ਥੋੜਾ ਜਿਹਾ ਕਾਰਵਾਈ ਉਹਨਾਂ ਤੇ ਕਰੋ kindly.
thank you,
ਇੰਨੀ ਗੱਲ ਹੈ, ਅਸੀਂ ਤੇ ਇੰਨੀ ਇੰਸ਼ੋਰੈਂਸ ਦਿਓ, ਦੱਸੋ ਨਾ ਕੋਈ ਹਾਂ ਨਾ ਤੇ ਕੀਤੀ ਕੋਈ ਨਹੀਂ।
thank you. ਬੈਠ ਜੀ ਜੀ ਬੈਠੋ ਜੀ, ਬੈਠੋ। ਦੇਖੋ, ਜ਼ੀਰੋ ਆਵਰ ਦੇ ਵਿੱਚ ਬਾਈਂਡਿੰਗ ਨਹੀਂ ਹੁੰਦਾ, ਲੇਕਿਨ ਜੇ ਮੰਤਰੀ ਸਾਹਿਬ ਚਾਹਣ ਤੇ ਬੋਲ ਸਕਦੇ ਜੀ।
ਮਾਨਯੋਗ ਸਪੀਕਰ ਸਾਹਿਬ, ਬਾਜਵਾ ਸਾਹਿਬ ਆਪ ਹੀ ਮੰਨ ਗਏ ਵੀ ਪੁਰਾਣੇ ਅਫਸਰ ਵਿਗੜੇ ਆ। ਪੁਰਾਣੇ ਕਿੰਨਾ ਵਿਗਾੜੇ ਆਪਾਂ ਨੂੰ ਪਤਾ ਹੀ ਆ।
ਠੀਕ ਹੈ,
ਉਹ ਉਹਦੇ ਬਾਅਦ ਬਾਜਵਾ ਸਾਹਿਬ ਨੂੰ ਵੀ ਪਤਾ ਹੋਊ ਕਿਉਂਕਿ ਇਹਨਾਂ ਦਾ ਹਲਕਾ ਆ। ਡਿਪਟੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਮੈਂ ਖੁਦ ਆਪ ਰਾਬਤਾ ਕਰਦਾ ਰਿਹਾ। ਜਿਹੜੀ ਗੱਲ ਇਹਨਾਂ ਕੀਤੀ ਕਬਜ਼ੇ ਦੀ, ਕਬਜ਼ਾ ਵੀ ਜਿਹੜਾ ਉਹ ਜਲਦ ਛਡਾਵਾਂਗੇ। ਉਹਨਾਂ ਕੋਲ ਇੱਕ ਕਾਨੂੰਨੀ ਕਾਗਜ਼ ਆ ਜਿਹੜਾ ਉਹ ਸਟੇ ਲੈ ਕੇ ਆਏ ਆ, ਉਹ ਸਟੇ ਜਲਦੀ ਤੁੜਾ ਕੇ ਆਪਾਂ ਛੇਤੀ ਤੋਂ ਛੇਤੀ ਕਬਜ਼ਾ ਉਹਦਾ ਜਿਹੜਾ ਪੰਚਾਇਤ ਦੇ ਅੰਡਰ ਲਵਾਂਗੇ। ਜੇ ਉਹ ਸਟੇ ਟੁੱਟ ਗਿਆ ਹੋਇਆ, ਨਾ ਕੋਈ ਸਟੇ ਹੋਇਆ, ਤੇ ਆਪਾਂ ਦੋ ਚੌਂ ਦਿਨਾਂ 'ਚ ਹੀ ਉਹ ਕਬਜ਼ਾ ਪੰਚਾਇਤ ਦੇ ਅੰਡਰ ਲੈ ਲਾਂਗੇ।
thank you, thank you, thank you, thank you.
ਧੰਨਵਾਦ।
ਬੈਠੋ ਜੀ, ਬੈਠੋ ਬੈਠੋ ਬੈਠੋ। ਮਨਜੀਤ ਸਿੰਘ ਬਿਲਾਸਪੁਰ ਜੀ, ਬੈਠੋ ਮੰਤਰੀ ਜੀ।
ਸਪੀਕਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਜ਼ੀਰੋ ਆਵਰ ਦੇ ਵਿੱਚ ਮੈਨੂੰ ਸਮਾਂ ਦੇਣ ਤੇ। ਸਰ।